ਆਸਾ। ਤੁਮ ਚੰਦਨ ਹਮ ਇਰੰਡ ਬਾਪੁਰੇ, ਤੁਮ ਸੰਗ ਤੁਮਾਰੇ ਵਾਸਾ। ਨੀਚ ਰੂਖ ਤੇ ਊਚ ਭਏ ਹੈਂ, ਗੰਧ ਸੁਗੰਧ ਨਿਵਾਸਾ। ਮਾਧੋ ਸਤਸੰਗਤ ਸ਼ਰਨ ਤੁਮਾਰੀ, ਹਮ ਔਗੁਣ ਤੁਮ ਉਪਕਾਰੀ। ਰਹਾਉ। ਤੁਮ ਮਖਤੂਲ ਸੁਪੇਦ ਸੁਪੀਅਲ, ਹਮ ਬਪੁਰੇ ਜਸ ਕੀਰਾ। ਸਤ ਸੰਗਤ ਮਿਲ ਰਹੀਐ ਮਾਧੋ, ਜੈਸੇ ਮਧੁਪ ਮਖੀਰਾ। ਜਾਤੀ ਓਛਾ ਪਾਤੀ ਓਛਾ, ਓਛਾ ਜਨਮ ਹਮਾਰਾ। ਰਾਜਾ ਰਾਮ ਕੀ ਸੇਵ ਨ ਕੀਨੀ, ਕਹਿ ਰਵਿਦਾਸ ਚੁਮਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਰਵਿਦਾਸ ਜੀ ਦੇ ਸ਼ਬਦ ਜੋ ਆਸਾ ਰਾਗ ਵਿੱਚ ਦਰਜ ਹਨ, ਉਹਨਾਂ ਚੋਂ ਇਹ ਤੀਜਾ ਸ਼ਬਦ ਹੈ। ਇਸ ਸ਼ਬਦ ਵਿੱਚ ਭਗਤ ਜੀ ਸਤ ਸੰਗਤ ਦੀ ਜੋ ਮਹਾਨਤਾ ਹੈ, ਗੁਰਮੁਖਾਂ ਦੀ ਸੰਗਤ, ਧਰਮੀਆਂ ਦੀ ਸੰਗਤ ਦੀ ਜੋ ਮਹਾਨਤਾ ਹੈ, ਉਹ ਸਮਝਾਉਂਦੇ ਨੇ, ਉਸ ਸੰਬੰਧ ਵਿੱਚ ਉਪਦੇਸ਼ ਕਰਦੇ ਨੇ। ਤੋ ਆਪ ਵੀ ਸਤਸੰਗਤ ਦੀ ਮੰਗ ਕਰਦੇ ਨੇ ਪ੍ਰਭੂ ਅਕਾਲ ਪੁਰਖ ਪਾਸੋਂ, ਤੇ ਸਾਨੂੰ ਇਹ ਉਪਦੇਸ਼ ਮਿਲਦਾ ਹੈ ਕਿ ਪ੍ਰਭੂ ਪਾਸੋਂ ਕਿਸ ਤਰ੍ਹਾਂ ਸਤਸੰਗਤ ਦੀ ਜੋ ਮੰਗ ਹੈ, ਵੀ ਸਾਨੂੰ ਸਤਸੰਗਤ ਵਿੱਚ ਜੋੜ ਕੇ ਰੱਖ, ਸਾਧ ਸੰਗਤ ਬਖਸ਼, ਇਹ ਮੰਗ ਕਰਦੇ ਰਹਿਣਾ ਚਾਹੀਦਾ, ਇਹ ਅਰਦਾਸ ਬੇਨਤੀ ਕਰਦੇ ਰਹਿਣਾ ਚਾਹੀਦਾ ਹੈ। ਰਹਾਉ ਦੀ ਪੰਕਤੀ ਹੈ, ਮਾਧੋ ਸਤ ਸੰਗਤ ਸ਼ਰਨ ਤੁਮਾਰੀ। ਹੇ ਮਾਧੋ, ਹੇ ਮਾਇਆ ਦੇ ਪਤੀ ਪਰਮਾਤਮਾ, ਮੈਂ ਤੇਰੀ ਸਤਸੰਗਤ ਦੀ ਸ਼ਰਨ ਆਇਆ ਹਾਂ, ਤੁਮਾਰੀ ਸਤਸੰਗਤ ਦੀ ਸ਼ਰਨ ਮੈਂ ਆ ਗਿਆ ਹਾਂ। ਸਤਸੰਗਤ ਸ਼ਰਨ ਤੁਮਾਰੀ, ਹਮ ਨਿਰਗੁਣ ਤੁਮ ਪਰਉਪਕਾਰੀ। ਅਸੀਂ ਨਿਰਗੁਣੇ ਹਾਂ, ਅਸੀਂ ਔਗਣਾਂ ਦੇ ਭਰਨ ਦੇ ਕਾਰਨ ਸਤਸੰਗ 'ਚ ਜਾ ਕੇ ਨਹੀਂ ਟਿਕਦੇ। ਥੋੜ੍ਹੀ ਦੇਰ ਕਿਤੇ ਸਤਸੰਗ 'ਚ ਟਿਕਾਂਗੇ, ਫਿਰ ਭਟਕ ਜਾਂਦੇ ਹਾਂ, ਫਿਰ ਸਤਸੰਗਤ ਛੱਡ ਕੇ ਕੁਸੰਗਤ ਵਿੱਚ ਪੈ ਜਾਂਦੇ ਹਾਂ, ਭੈੜੀ ਸੰਗਤਾਂ ਵਿੱਚ ਪੈ ਕੇ ਔਗਣ ਸਹੇੜ ਲੈਂਦੇ ਹਾਂ। ਅਸੀਂ ਤੇ ਔਗਣਾਂ ਦੇ ਭਰੇ ਹਾਂ, ਤੁਮ ਉਪਕਾਰੀ, ਤੂੰ ਉਪਕਾਰ ਕਰਨ ਵਾਲਾ ਹੈ, ਤੂੰ ਮਿਹਰਾਂ ਕਰਨ ਵਾਲਾ ਹੈ, ਤੂੰ ਸਾਨੂੰ ਸਤਸੰਗਤ ਵਿੱਚ ਜੋੜੀ ਰੱਖ, ਤਾਂ ਕਿ ਅਸੀਂ ਮੁੜ ਕੇ ਔਗਣਾਂ ਵਿੱਚ ਖਚਤ ਹੋ ਕੇ ਆਪਣਾ ਜੀਵਨ ਖੁਆਰ ਨਾ ਕਰੀਏ। ਤੇ ਇਸ ਰਹਾਉ ਦੀ ਪੰਕਤੀ ਵਿੱਚ ਸਤਸੰਗ ਵਿੱਚ ਆਉਣ ਦੀ ਮਹਾਨਤਾ ਪ੍ਰਾਪਤ ਹੁੰਦੀ ਹੈ ਕਿ ਸਤਸੰਗ ਵਿੱਚ ਆਇਆਂ ਹੀ ਔਗਣ ਮਿਟਦੇ ਨੇ ਤੇ ਇਨਸਾਨ ਗੁਣ ਗ੍ਰਹਿਣ ਕਰ ਸਕਦਾ ਹੈ। ਤੁਮ ਚੰਦਨ ਹਮ ਇਰੰਡ ਬਾਪੁਰੇ, ਪ੍ਰਭੂ ਤੂੰ ਚੰਦਨ ਦੇ ਰੁੱਖ ਵਰਗਾ ਹੈ ਜੋ ਸੁਗੰਧੀ ਦਾ ਭਰਿਆ ਹੋਇਆ। ਹਮ ਇਰੰਡ ਬਾਪੁਰੇ, ਪਰ ਅਸੀਂ ਉਸ ਇਰੰਡ ਦੇ ਰੁੱਖ ਵਾਂਗ ਹਾਂ ਵਿਚਾਰੇ, ਜਿਹੜਾ ਕਿ ਚੰਦਨ ਦੇ ਨੇੜੇ ਰਹਿ ਕੇ ਉਹ ਚੰਦਨ ਦੀ ਸੁਗੰਧੀ ਲੈ ਸਕਦਾ। ਅਸੀਂ ਔਗਣਾਂ ਭਰੇ ਇਰੰਡ ਦੇ ਰੁੱਖ ਵਰਗੇ, ਜਿਹਦੇ 'ਚ ਚੰਦਨ ਵਰਗੇ ਗੁਣ ਨਹੀਂ, ਵੈਸੇ ਹਾਂ। ਸੰਗ ਤੁਮਾਰੇ ਬਾਸਾ, ਤੇ ਸਤਸੰਗ 'ਚ ਆ ਕੇ, ਕਿਉਂਕਿ ਵਿੱਚ ਸੰਗਤ ਹਰ ਪ੍ਰਭ ਵਸੈ ਜੀਉ, ਅਸੀਂ ਸੰਗਤ 'ਚ ਆ ਕੇ ਤੇਰੇ ਨਾਲ ਵਾਸਾ, ਤੇਰੇ ਨਾਲ ਮਿਲਾਪ ਹਾਸਲ ਕਰਨ ਦਾ ਯਤਨ ਕਰ ਰਹੇ ਹਾਂ। ਨੀਚ ਰੂਖ ਤੇ ਊਚ ਭਏ ਹੈ।
ਅਸੀਂ ਜਿਹੜੇ ਇੱਕ ਨੀਵੇਂ ਰੁੱਖ ਵਾਂਗ, ਜਿਹਦੀ ਮੂਲ ਸੰਗ ਉਹਦਾ ਵਰਗ ਚੰਦਨ ਵਰਗਾ ਨਹੀਂ ਸੀ, ਅਸੀਂ ਤੇਰੀ ਸੰਗਤ ਕਰਕੇ, ਸਤਸੰਗਤ ਕਰਕੇ, ਤੇਰਾ ਨਾਮ ਸਿਮਰ ਕੇ ਨੀਚ ਰੂਖ ਤੇ ਊਚ ਭਏ। ਮਾਨੋ ਉਹ ਚੰਦਨ ਦੀ ਸੁਗੰਧ ਵਰਗੇ ਅਸੀਂ ਵੀ ਉੱਚੇ ਰੁੱਖ ਹੋ ਗਏ ਹਾਂ। ਭਾਵ ਔਗਣਾਂ ਭਰੇ ਜੀਵਨ ਤੋਂ ਅਸੀਂ ਤੇਰੇ ਰੱਬੀ ਗੁਣਾਂ ਨਾਲ ਸਰਸ਼ਾਰ ਹੋ ਗਏ। ਰੱਬੀ ਗੁਣਾਂ ਨਾਲ ਭਰਪੂਰ ਹੋਣ ਦੇ ਕਾਰਨ ਮਾਨੋ ਅਸੀਂ ਵੀ ਚੰਦਨ ਦੀ ਛੋਹ ਨਾਲ ਚੰਦਨ ਹੋ ਗਏ ਹਾਂ। ਸਤਸੰਗਤ ਵਿੱਚ ਜਾ ਕੇ, ਸਾਧਾਂ ਦੀ ਸੰਗਤ ਕਰਕੇ ਸਾਧਾਂ ਵਰਗਾ ਜੀਵਨ ਸਾਡਾ ਬਣਨਾ ਸ਼ੁਰੂ ਹੋ ਗਿਆ। ਗੰਧ ਸੁਗੰਧ ਨਿਵਾਸਾ। ਅਸੀਂ ਤੇ ਗੰਧ ਭੈੜੀ ਵਾਸ਼ਨਾ ਵਾਲੇ ਸਾਂ, ਸਾਡੇ ਵਿੱਚ ਵੱਖ ਕਿਸਮ ਦੀਆਂ ਬੁਰੀਆਂ ਵਿਕਾਰੀ ਵਾਸ਼ਨਾਵਾਂ ਸਨ, ਪਰ ਤੇਰੀ ਸੁਗੰਧ, ਤੇਰੀ ਸੋਹਣੀ ਖੁਸ਼ਬੂਈ ਨੇ, ਤੇਰੇ ਆਤਮ ਗੁਣਾਂ ਦੀ ਖੁਸ਼ਬੂਈ ਨੇ ਸਾਨੂੰ ਵੀ ਚੰਦਨ ਦੀ ਤਰ੍ਹਾਂ ਚੰਦਨ ਬਣਾ ਦਿੱਤਾ। ਭਾਵ ਜਦੋਂ ਸਤਸੰਗਤ 'ਚ ਆਏ, ਸਤਸੰਗ 'ਚੋਂ ਆ ਕੇ ਰੱਬੀ ਗੁਣਾਂ ਦੀ ਸਿਖਲਾਈ ਹੋਈ, ਔਗਣਾਂ ਦੀ ਥਾਂ ਗੁਣਾਂ ਨੇ ਧਾਰਨ ਕਰ ਲਈ, ਯਾਨੀ ਗੰਧ ਦੀ ਥਾਂ ਸੁਗੰਧ ਅਸੀਂ ਆਪਣੇ ਅੰਦਰ ਧਾਰਨ ਕਰ ਲਈ ਹੈ। ਇਹ ਤੂੰ ਮਿਹਰ ਬਣਾਈ ਰੱਖ ਕਿ ਮੈਂ ਸਤਸੰਗਤ 'ਚ ਟਿਕਿਆ ਰਵਾਂ, ਕਿਉਂਕਿ ਮਾਧੋ ਸਤਸੰਗਤ ਸ਼ਰਨ ਤੁਮਾਰੀ, ਹਮ ਔਗਣ ਤੁਮ ਉਪਕਾਰੀ। ਤੂੰ ਉਪਕਾਰ ਕਰਨ ਵਾਲਾ ਹੈ ਕਿ ਸਾਨੂੰ ਕੁਸੰਗ ਤੋਂ ਬਚਾ ਕੇ ਸਤਸੰਗਤ ਵਿੱਚ ਜੋੜੇ। ਤੁਮ ਮਕਤੂਲ ਸੁਪੇਦ ਸਪੀਅਲ, ਹਮ ਬਪੁਰੇ ਜਸ ਕੀਰਾ। ਤੁਮ ਮਕਤੂਲ ਸੁਪੇਦ, ਤੂੰ ਸਫੇਦ ਚਿੱਟਾ ਤੇ ਪੀਲੇ ਰੰਗ ਦਾ ਚਮਕਦਾ ਹੋਇਆ ਰੇਸ਼ਮ ਵਰਗਾ ਹੈ, ਯਾਨੀ ਗੁਣਾਂ ਨਾਲ ਸਰਸ਼ਾਰ ਹੈ, ਗੁਣਾਂ ਦਾ ਸਾਗਰ ਹੈ। ਹਮ ਬਪੁਰੇ ਜਸ ਕੀਰਾ, ਪਰ ਅਸੀਂ ਰੇਸ਼ਮ ਦੇ ਉਸ ਕੀੜੇ ਵਰਗੇ ਹਾਂ ਜਿਹੜੇ ਤੇਰੇ ਇਸ ਆਤਮਿਕ ਗੁਣਾਂ ਦੀ, ਤੇਰੇ ਇਸ ਉਜਲੇਪਨ ਦੀ, ਚਾਨਣ ਰੂਪ ਦੀ ਅਸੀਂ ਕਦਰ ਨਹੀਂ ਜਾਣਦੇ। ਰੇਸ਼ਮ ਦਾ ਕੀੜਾ ਕੀ ਹੁੰਦਾ? ਇੱਕ ਛੋਟਾ ਜਿਹਾ ਬੀਜ ਕੀੜੇ ਦਾ ਲਿਆਂਦੇ ਨੇ ਕੀੜੇ ਪਾਲਣ ਵਾਲੇ, ਤੇ ਤੂਤ ਆਦਿ ਦੇ ਪੱਤਿਆਂ ਉੱਪਰ, ਬੇਰੀ ਆਦਿ ਦੇ ਪੱਤਿਆਂ ਤੇ ਉਸ ਕੀੜੇ ਨੂੰ ਪਾਲਦੇ ਨੇ। ਉਹ ਆਸਤੇ ਆਸਤੇ ਵੱਡਾ ਹੋ ਕੇ, ਉਮਰ ਦਾ ਹੋ ਕੇ, ਆਪਣੇ ਮੂੰਹ ਚੋਂ ਇੱਕ ਤਾਰ ਕੱਢ ਕੇ ਆਪਣੇ ਦੁਆਲੇ ਇੱਕ ਅੰਡੇ ਦੀ ਸ਼ਕਲ ਦੀ ਕੁਪਟੀ ਜਿਹੀ ਬਣਾ ਦਿੰਦਾ ਹੈ। ਉਹਦੇ ਵਿੱਚ ਆਪ ਵਿੱਚ ਹੀ ਬੰਦ ਹੋ ਜਾਂਦਾ ਹੈ। ਆਮ ਤੌਰ ਤੇ ਫਿਰ ਉਹ ਰੇਸ਼ਮ ਕੱਢਣ ਵਾਲੇ ਕੀ ਕਰਦੇ ਨੇ? ਉਸ ਕੁਪਟੀਆਂ ਨੂੰ ਧੁੱਪੇ ਸੁਕਾਉਂਦੇ ਨੇ ਤੇ ਤੇਜ਼ ਧੁੱਪ ਵਿੱਚ ਉਹ ਕੁਪਟੀ ਦੇ ਵਿੱਚ ਮਰ ਜਾਂਦਾ ਹੈ। ਤੇ ਉਹ ਜਿਹੜੀਆਂ ਕੁਪਟੀਆਂ ਅੰਡੀਆਂ ਜਿਹੀਆਂ ਛੋਟੀ ਛੋਟੀਆਂ, ਉਹਨਾਂ ਨੂੰ ਫਿਰ ਸਿਲਕ ਫੈਕਟਰੀਆਂ ਵਿੱਚ ਉਹ ਧਾਗਾ ਮੁੜ ਧਰੇੜ ਕੇ ਰੇਸ਼ਮ ਬਣਦਾ ਹੈ। ਪਰ ਕਈ ਦਫਾ ਅਗਰ ਉਹ ਸਮੇਂ ਸਿਰ ਉਸ ਕੁਪਟੀ ਨੂੰ ਸੁਕਾ ਕੇ ਕੀੜੇ ਨੂੰ ਵਿੱਚ ਮਾਰਿਆ ਨਾ ਜਾਏ, ਉਹ ਰੇਸ਼ਮ ਕੱਟ ਕੇ ਬਾਹਰ ਉੱਡ ਜਾਂਦਾ ਹੈ। ਤੇ ਉਹ ਦ੍ਰਿਸ਼ਟਾਂਤ ਦਿੱਤਾ ਗਿਆ ਹੈ ਕਿ ਵੀ ਅਸੀਂ ਤੇ ਮਾਨੋ ਜਿਵੇਂ ਇਹ ਰੇਸ਼ਮ ਵਾਲਾ ਜੀਵਨ ਕੱਟ ਵੱਢ ਕਰਕੇ, ਇਸ ਦੀ ਪਰਵਾਹ ਨਾ ਕਰਕੇ ਬਾਹਰ ਨਿਕਲ ਕੇ ਸਮਾਜ ਸੰਸਾਰ ਦੇ ਵਿੱਚ ਔਗਣ ਸਹਿ ਲੈਂਦੇ ਹਾਂ, ਵਿਕਾਰ ਸਹਿ ਲੈਂਦੇ ਹਾਂ, ਤੇ ਤੇਰਾ ਜਿਹੜਾ ਸੁੰਦਰ ਰੂਪ ਹੈ, ਪ੍ਰਕਾਸ਼ ਰੂਪ, ਰੇਸ਼ਮ ਵਰਗਾ ਉਜਲਾ, ਉਹਦੀ ਅਸੀਂ ਕਦਰ ਨਹੀਂ ਜਾਣਦੇ ਹਾਂ। ਤੁਮ ਮਕਤੂਲ ਸੁਪੇਦ ਸਪੀਅਲ, ਹਮ ਬਪੁਰੇ ਜਸ ਕੀਰਾ। ਅਸੀਂ ਉਸ ਕੀੜੇ ਸਮਾਨ ਹੀ ਰਹਿ ਗਏ ਜਿਹੜਾ ਕਦਰ ਨਹੀਂ ਕਰ ਸਕਿਆ। ਸਤ ਸੰਗਤ ਮਿਲ ਰਹੀਐ ਮਾਧੋ, ਜੈਸੇ ਮਧੁ ਮਖੀਰਾ। ਹੇ ਮਾਇਆ ਦੇ ਪਤੀ ਪ੍ਰਭੂ, ਸਾਨੂੰ ਤੇ ਸਤਸੰਗਤ ਵਿੱਚ ਮਿਲ ਕੇ ਰਹਿਣਾ ਚਾਹੀਦਾ ਹੈ। ਜਿਵੇਂ ਮਧੁ ਮਖੀਰਾ, ਜਿਵੇਂ ਮਧੂ ਦੀ ਮੱਖੀ ਜਿਹੜੀ ਹੈ, ਸ਼ਹਿਦ ਦੀ ਮੱਖੀ ਜਿਹੜੀ ਹੈ, ਉਹ ਸ਼ਹਿਦ ਨਾਲ ਚਿੰਬੜੀ ਰਹਿੰਦੀ ਹੈ। ਅਸੀਂ ਇਸ ਤਰ੍ਹਾਂ ਸਤਸੰਗ ਨਾਲ ਹਰ ਵੇਲੇ ਜੁੜੇ ਰਹੀਏ ਤਾਂ ਹੀ ਸਾਡਾ ਜੀਵਨ ਉਚੇਰਾ ਹੋ ਸਕਦਾ ਹੈ।
ਕਹਿਣ ਨੂੰ ਤਾਂ ਲੋਕੀ ਮੈਨੂੰ ਜਾਤੀ ਓਛਾ, ਪਾਤੀ ਓਛਾ, ਓਛਾ ਜਨਮ ਹਮਾਰਾ। ਲੋਕ ਸਾਨੂੰ ਸਮਝਦੇ ਨੇ ਕਿ ਸਾਡੀ ਨੀਵੀਂ ਜ਼ਾਤ ਹੈ, ਸਾਡਾ ਓਛਾ ਜਨਮ ਹੈ, ਪਰ ਕਿਤੇ ਸੱਚਮੁੱਚ ਹੀ ਮੈਂ ਓਛੀ ਜਾਤ ਵਾਲਾ ਨਾ ਰਵਾਂ। ਮੈਂ ਤੇ ਆਪਣੀ ਜਾਤ ਤੇਰਾ ਇਨਸਾਨ ਹੀ ਸਮਝਦਾ ਹਾਂ, ਮੈਂ ਤੇ ਕਿਸੇ ਨੂੰ ਨੀਚ ਊਚ ਨਹੀਂ ਸਮਝਦਾ, ਪਰ ਲੋਕੀ ਮੇਰੀ ਜ਼ਾਤੀ ਨੂੰ ਓਛੀ ਸਮਝਦੇ ਨੇ। ਅਸੀਂ ਇਹ ਖਿਆਲ ਰੱਖੀਏ ਇਸ ਲਫ਼ਜ਼ ਦਾ। ਇਹ ਲਫ਼ਜ਼ ਜਦੋਂ ਜ਼ਾਤ ਪਾਤ ਲਈ ਆਵੇ, ਜਿਹੜੀ ਜ਼ਾਤ ਬੰਦੀ ਬਣੀ ਹੋਵੇ, ਉੱਥੇ ਉਸ ਨੂੰ ਜੱਜੇ ਪੈਰ ਬਿੰਦੀ ਲਗਾ ਕੇ ਜ਼ਾਤ ਜਾਂ ਜ਼ਾਤੀ ਪੜ੍ਹਨਾ ਚਾਹੀਦਾ ਹੈ। ਪਰ ਜਦੋਂ ਇਹ ਜਾਣ ਵਾਸਤੇ ਆਵੇ, ਸੰਸਕ੍ਰਿਤ ਦਾ ਲਫ਼ਜ਼ ਜਾਣਾ ਵੀ ਹੁੰਦਾ ਹੈ, ਜਾਤੀ। ਜਾਤੀ ਯਾਤਰੀ ਲਈ ਵੀ ਆਇਆ ਹੈ ਗੁਰਬਾਣੀ ਵਿੱਚ, ਉੱਥੇ ਵੀ ਅਸੀਂ ਇਸ ਨੂੰ ਜਾਤੀ ਪੜ੍ਹਨਾ। ਜਨਮ ਬਿਰਥਾ ਜਾਤ ਰੰਗ ਮਾਇਆ ਕੈ, ਇੱਥੇ ਜਾਤ ਤੋਂ ਮਤਲਬ ਹੈ ਜਾਣਾ। ਇੱਥੇ ਅਸੀਂ ਜੱਜੇ ਵਾਲੀ ਆਵਾਜ਼, ਜਾਣਾ ਵਾਲੀ ਆਵਾਜ਼ ਕੱਢਣੀ, ਜਾਤੀ। ਜਨਮ ਬਿਰਥਾ ਜਾਤ, ਇੱਥੇ ਜਾਤ ਕੱਢਣਾ। ਪਰ ਜਿੱਥੇ ਜ਼ਾਤ ਪਾਤ ਅੱਗੇ ਜ਼ਾਤ ਨਾ ਜ਼ੋਰ ਹੈ, ਉੱਥੇ ਜੱਜੇ ਪੈਰ ਬਿੰਦੀ ਲਗਾ ਕੇ ਜ਼ਾਤ ਪੜ੍ਹਨਾ ਚਾਹੀਦਾ, ਕਿਉਂਕਿ ਜਿਸ ਬੋਲੀ ਚੋਂ ਲਫ਼ਜ਼ ਆਇਆ ਹੈ, ਉੱਥੇ ਇਹਦਾ ਉਚਾਰਨ ਜ਼ਾਤ ਹੈ। ਜ਼ਾਤੀ ਪਾਤੀ, ਜ਼ਾਤੀ ਓਛਾ, ਪਾਤੀ ਓਛਾ, ਓਛਾ ਜਨਮ ਹਮਾਰਾ। ਮੈਨੂੰ ਕਹਿਣ ਨੂੰ ਤੇ ਲੋਕੀ ਮੇਰੀ ਓਛੀ ਜ਼ਾਤ ਤੇ ਓਛਾ ਕੁਲ ਮੇਰੇ ਕਹਿੰਦੇ ਨੇ ਤੇ ਓਛਾ ਹੀ ਜਨਮ ਮੇਰਾ ਸਮਝਦੇ ਨੇ। ਪਰ ਰਾਜਾ ਰਾਮ ਕੀ ਸੇਵ ਨਾ ਕੀਨੀ, ਕਹਿ ਰਵਿਦਾਸ ਚਮਾਰਾ। ਤੇ ਜੇ ਸੱਚਮੁੱਚ ਹੀ ਮੈਂ ਸਤਸੰਗ ਨਾ ਜੁੜਿਆ, ਸਤਸੰਗ ਚ ਆ ਕੇ ਤੇਰਾ ਸਿਮਰਨ ਨਾ ਕੀਤਾ, ਤੇ ਮੈਂ ਸੱਚਮੁੱਚ ਹੀ ਨੀਵੀਂ ਜਾਤ ਵਾਲਾ, ਭਾਵ ਨੀਵੇਂ ਅਸਲੇ ਵਾਲਾ ਰਹਿ ਜਾਵਾਂ, ਨੀਵੇਂ ਆਤਮਿਕ ਜੀਵਨ ਵਾਲਾ ਰਹਿ ਜਾਵਾਂਗਾ। ਤੋ ਭਗਤ ਸਾਹਿਬ ਇਸ ਗੱਲ ਨੂੰ ਡਰਦੇ ਨੇ ਕਿ ਮੇਰਾ ਕਿਤੇ ਆਤਮਿਕ ਜੀਵਨ ਨੀਵੇਂ ਪੱਧਰ ਦਾ ਨਾ ਹੋ ਜਾਏ, ਉਸ ਗੱਲ ਨੂੰ ਮੈਂ ਮੇਰੀ ਨੀਵੀਂ ਜ਼ਾਤ ਨਾ ਹੋ ਜਾਏ, ਇਸ ਗੱਲ ਨੂੰ ਨਹੀਂ ਕਿ ਮੈਂ ਕਿਸੇ ਐਸੀ ਜ਼ਾਤ ਦੇ ਘਰ ਜਨਮੇ ਜਿਸ ਨੂੰ ਲੋਕ ਨੀਵੀਂ ਜ਼ਾਤ ਸਮਝਦੇ ਨੇ। ਇਸ ਛੋਟੀ ਵੱਡੀ ਜ਼ਾਤ ਦੀ ਉਹ ਪਰਵਾਹ ਨਹੀਂ ਕਰਦੇ। ਇੱਥੇ ਲਫ਼ਜ਼ ਰਾਜਾ ਰਾਮ ਆਇਆ, ਇੱਥੋਂ ਵੀ ਕਿਤੇ ਭੁਲੇਖਾ ਨਾ ਖਾ ਲਈਏ ਕਿ ਰਾਮਚੰਦਰ ਜੀ ਕਿਉਂਕਿ ਅਯੁੱਧਿਆ ਦੇ ਰਾਜੇ ਸਨ, ਸ਼ਾਇਦ ਉਹਨਾਂ ਦੀ ਪੂਜਾ ਦੀ। ਨਾ, ਜਿਸ ਨੂੰ ਆਖਰੀ ਪੰਕਤੀ ਰਾਜਾ ਰਾਮ ਕਹਿੰਦੇ ਨੇ, ਉਸ ਨੂੰ ਰਾਉ ਦੀ ਪੰਕਤੀ ਮਾਧੋ ਵੀ ਕਹਿੰਦੇ ਨੇ। ਮਾਧੋ ਸ਼ਬਦ ਅਵਤਾਰਾਂ ਵਿੱਚੋਂ ਕ੍ਰਿਸ਼ਨ ਜੀ ਲਈ ਵਰਤਿਆ ਗਿਆ, ਪਰ ਰਾਮ ਲਫ਼ਜ਼ ਰਾਮਚੰਦਰ ਜਿਹੜੇ ਦੁਆਪਰ ਦੇ ਨੇ, ਹੁਣ ਦੁਆਪਰ ਦੇ ਕ੍ਰਿਸ਼ਨ ਜੀ ਔਰ ਤ੍ਰੇਤਾ ਦੇ ਰਾਮ ਜੀ, ਉਹਨਾਂ ਲਈ ਇਹ ਲਫ਼ਜ਼ ਵਰਤਿਆ ਗਿਆ ਸਨਾਤਨੀ ਮਤਾਂ ਵਾਲਿਆਂ ਨੇ। ਇਸ ਲਈ ਰਾਮ ਨੂੰ ਮਾਧੋ ਤੇ ਮਾਧੋ ਨੂੰ ਰਾਮ ਨਹੀਂ ਕਿਹਾ ਜਾ ਸਕਦਾ। ਇੱਕ ਟਾਈਮ ਤੇ ਇੱਕ ਅਵਤਾਰ ਨੂੰ ਉਸੇ ਦੇ ਨਾਂ ਨਾਲ ਯਾਦ ਕੀਤਾ ਜਾ ਸਕਦਾ ਹੈ। ਤੋ ਅਗਰ ਭਗਤ ਜੀ ਇੱਕੋ ਹੀ ਸ਼ਬਦ ਦੇ ਵਿੱਚ ਪਰਮਾਤਮਾ ਨੂੰ ਮਾਧੋ ਵੀ ਕਹਿ ਰਹੇ ਨੇ ਤੇ ਰਾਮ ਵੀ ਕਹਿ ਰਹੇ ਨੇ, ਇਹਦਾ ਮਤਲਬ ਉਹ ਨਾ ਤੇ ਰਾਮਚੰਦਰ ਜੀ ਪੁਜਾਰੀ ਨੇ ਤੇ ਨਾ ਮਾਧੋ ਕ੍ਰਿਸ਼ਨ ਜੀ ਦੇ ਪੁਜਾਰੀ ਨੇ। ਉਹ ਤੇ ਇੱਕ ਪਰਮਾਤਮਾ ਦੇ ਪੁਜਾਰੀ ਨੇ, ਅਕਾਲ ਪੁਰਖ ਵਾਹਿਗੁਰੂ ਦੇ, ਜਿਸ ਨੂੰ ਉਹ ਮਾਧੋ, ਰਾਮ, ਨਾਰਾਇਣ ਸਭ ਕੁਝ ਕਹਿ ਸਕਦੇ ਨੇ। ਤੇ ਗੁਰਬਾਣੀ ਵਿੱਚ ਇਹੋ ਹੀ ਕਲਾ ਵਰਤੀ ਹੋਈ ਹੈ ਕਿ ਗੁਰੂ ਸਾਹਿਬ ਨੇ ਅਵਤਾਰੀ ਨਾਮ ਵਰਤੇ ਨੇ, ਲੇਕਿਨ ਉੱਥੇ ਪੂਜਾ ਅਵਤਾਰਾਂ ਦੀ ਨਹੀਂ ਕੀਤੀ ਗਈ ਹੈ, ਸਿਰਫ ਪਰਮਾਤਮਾ ਦੀ ਕੀਤੀ ਗਈ। ਇੱਕੋ ਪਰਮਾਤਮਾ ਨੂੰ ਰਾਮ, ਕ੍ਰਿਸ਼ਨ, ਮਾਧੋ, ਸ਼ਿਵ ਆਦਿ ਸਾਰੇ ਨਾਵਾਂ ਨਾਲ ਇੱਕ ਪਰਮਾਤਮਾ ਨੂੰ ਯਾਦ ਕੀਤਾ ਗਿਆ ਹੈ। ਇਹ ਭੁਲੇਖਾ ਕਿਤੇ ਗੁਰਬਾਣੀ ਚੋਂ ਅਸੀਂ ਨਾ ਖਾਈਏ। ਤੋ ਇਸ ਸ਼ਬਦ ਦੀ ਸਾਨੂੰ ਸਤਸੰਗ ਦੀ ਮਾਨਤਾ ਦ੍ਰਿੜ ਕਰਵਾ ਗਿਆ। ਜਿਉ ਚੰਦਨ ਨਿਕਟ ਬਸੈ ਹਿਰਨ ਪਪੜਾ, ਤਿਉ ਸਤਸੰਗ ਮਿਲ ਪਤਿਤ ਪਰਵਾਨ। ਜਿਵੇਂ ਚੰਦਨ ਦੇ ਰੁੱਖ ਕੋਲ ਹੋਰ ਰੁੱਖ ਜਿਹੜੇ ਹੁੰਦੇ ਨੇ, ਜਿਵੇਂ ਹਿਰਨ ਵਗੈਰਾ, ਉਹ ਖੁਸ਼ਬੂ ਲੈ ਲੈਂਦੇ ਨੇ ਔਰ ਉਹ ਵੀ ਚੰਦਨ ਦੇ ਭਾਅ ਵਿਕਣਾ ਸ਼ੁਰੂ ਹੋ ਜਾਂਦੇ ਨੇ।
ਇਸੇ ਤਰ੍ਹਾਂ ਸਤਸੰਗਤ ਮਿਲ ਪਤਿਤ ਪ੍ਰਵਾਨ। ਸਾਧ ਸੰਗਤ ਵਿੱਚ ਮਿਲਿਆ ਹੋਇਆ ਬੰਦਾ, ਪਤਿਤ ਤੋਂ ਗਿਰਿਆ ਹੋਇਆ ਜੀਵਨ ਤੋਂ ਬੰਦਾ ਜਿਹੜਾ ਹੈ, ਔਗਣਾਂ ਕਰਕੇ, ਉਹ ਵੀ ਪ੍ਰਭੂ ਦੀ ਨਜ਼ਰ ਵਿੱਚ ਪ੍ਰਵਾਨ ਹੋਣ ਯੋਗ ਗੁਣ ਕਮਾ ਲੈਂਦਾ ਹੈ, ਐਸਾ ਆਤਮਿਕ ਜੀਵਨ ਕਮਾ ਲੈਂਦਾ ਹੈ। ਪਰ ਖਿਆਲ ਰੱਖਿਓ, ਇੱਕ ਬੂਟਾ ਐਸਾ ਵੀ ਹੈ ਜਿਹਨੂੰ ਖੁਸ਼ਬੂ ਚੰਦਨ ਦੀ ਨਹੀਂ ਚੜ੍ਹਦੀ। ਬਾਂਸ ਬਡਾਈ ਬੂਢਿਆ ਇਉ ਮਤ ਡੂਬੋ ਕੋਇ, ਚੰਦਨ ਕੈ ਨਿਕਟੈ ਵਸੈ ਬਾਂਸ ਸੁਗੰਧ ਨ ਹੋਏ। ਬਾਂਸ ਦਾ ਬੂਟਾ ਕਹਿੰਦੇ ਚੰਦਨ ਦੇ ਬੂਟੇ ਦੇ ਨੇੜੇ ਹੋਵੇ ਤੇ ਉਹਨੂੰ ਖੁਸ਼ਬੂ ਨਹੀਂ ਚੜ੍ਹਦੀ। ਉਹ ਆਪਣੇ ਉੱਚੇਪਣ ਦੇ ਹੰਕਾਰ 'ਚ ਹੀ ਵਿੱਚੋਂ ਖੋਖਲਾ ਹੋਣ, ਉਹਦੇ ਵਿੱਚ ਖੁਸ਼ਬੂ ਟਿਕਦੀ ਨਹੀਂ, ਬਾਂਸ ਸੁਗੰਧਿਤ ਨਹੀਂ ਹੁੰਦਾ। ਇਨਸਾਨ ਵੀ, ਅਸੀਂ ਵੀ, ਬਹੁਤ ਸਾਰੇ ਸਾਡੇ 'ਚ ਵੀ ਇਹੋ ਜਿਹੇ ਵੀ ਨੇ ਕਿ ਜਿਹੜੇ ਸਤਸੰਗਤ ਵਿੱਚ ਜਾ ਕੇ ਵੀ ਉੱਥੇ ਵੀ ਚੁਗਲੀਆਂ, ਨਿੰਦਿਆ, ਈਰਖਾ, ਦਵੈਖ, ਲੜਾਈਆਂ, ਝਗੜੇ, ਇਹੋ ਜਿਹੇ ਕੰਮਾਂ 'ਚ ਪਏ ਰਹਿੰਦੇ। ਸਤਸੰਗਤ ਵਿੱਚ ਜਾ ਕੇ ਅਸੀਂ ਨੁਕਤਾਚੀਨੀਆਂ, ਟੋਕਾ ਟਾਕੀ ਦੀਆਂ ਗੱਲਾਂ ਹੀ ਸੋਚਦੇ ਰਹਿੰਦੇ ਹਾਂ ਵੀ ਕਿਹੜਾ ਨੁਕਸ ਕੱਢੀਏ ਇਸ ਕੀਰਤਨੀਏ ਚੋਂ, ਕਿਹੜਾ ਨੁਕਸ ਕੱਢੀਏ ਇਸ ਪ੍ਰਚਾਰਕ ਵਿੱਚੋਂ। ਉਹ ਪ੍ਰਚਾਰਕ ਨੇ ਅਗਰ 99 ਗੱਲਾਂ ਸਹੀ ਬੋਲੀਆਂ ਹੋਣ, ਇੱਕ ਗੱਲ ਅਗਰ ਗਲਤੀ ਨਾਲ ਕਿਤੇ, ਉਹ ਗਲਤੀ, ਹਰ ਪ੍ਰਚਾਰਕ ਆਪਣੀ ਗਲਤੀ ਲਾਸਟ ਤੇ ਖਿਮਾ ਮੰਗਦਾ ਵੀ ਹੈ ਵੀ ਅਸੀਂ ਸਰਬ ਕਲਾ ਸਮਰੱਥ ਨਹੀਂ ਹਾਂ ਪ੍ਰਭੂ ਦੀ ਤਰ੍ਹਾਂ। ਹਾਂ, ਉਹਦੇ ਗੁਣ ਪੜ੍ਹ ਵਿਚਾਰ ਕੇ ਸੰਗਤ ਨਾਲ ਸਾਂਝੇ ਕਰਦੇ ਹਾਂ, ਪਰ ਜ਼ਰੂਰੀ ਨਹੀਂ ਕਿ ਅਸੀਂ ਸੰਪੂਰਨ ਹਾਂ, ਸਾਰੇ ਅਧੂਰੇ ਹਾਂ। ਕੋਸ਼ਿਸ਼ ਕਰਦੇ ਹਾਂ ਉਸ ਪ੍ਰਭੂ ਵਰਗੇ ਸੰਪੂਰਨ ਹੋ ਜਾਈਏ, ਉਹ ਗੁਣ ਗ੍ਰਹਿਣ ਕਰ ਲਈਏ। ਤੇ ਗਲਤੀ ਹੋ ਹੀ ਜਾਏ ਤੇ ਬਸ ਉਹਦੇ ਪਾਸੇ ਧਿਆਨ ਨਾ ਦਈਏ, ਅਸੀਂ ਧਿਆਨ ਦਈਏ ਚੰਗੇ ਗੁਣਾਂ ਵਾਲੇ ਪਾਸੇ, ਜਿਹੜੀ ਚੰਗੀ ਵਿਚਾਰਾਂ ਮਿਲੀਆਂ ਗੁਰਬਾਣੀ ਦੀਆਂ, ਉਹਨਾਂ ਨੂੰ ਧਾਰਨ ਕਰੀਏ। ਤੇ ਜੇ ਕੋਈ ਗੱਲ ਜ਼ਰੂਰੀ ਹੈ ਆਖਣੀ, ਤੇ ਫਿਰ ਉਸ ਪ੍ਰਚਾਰਕ ਨੂੰ ਇੱਕ ਸਾਈਡ ਤੇ ਲਿਜਾ ਕੇ ਇਕਾਂਤ ਵਿੱਚ ਸਮਝਾਈਏ ਕਿ ਭਾਈ ਸਾਹਿਬ, ਇਹ ਗੱਲ ਜਿਹੜੀ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਹੋਣੀ ਚਾਹੀਦੀ ਸੀ। ਨਿੰਦਿਆ ਦੀ ਭਾਵਨਾ ਨਾ ਹੋਵੇ, ਉਹਨਾਂ ਦੇ ਜੀਵਨ ਵਿੱਚ ਕੋਈ ਵਾਧਾ ਕਰਨ ਵਾਸਤੇ ਅਸੀਂ ਸਮਝਾਈਏ, ਦੱਸੀਏ, ਇਹ ਬੜਾ ਜ਼ਰੂਰੀ ਹੈ। ਔਰ ਜਿਹਨੂੰ ਦੱਸਿਆ ਜਾਏ, ਉਹ ਸੁਣੇ ਵੀ, ਉਹ ਗੱਲ ਸਮਝੇ ਵੀ। ਅਗਰ ਟੋਕਣ ਵਾਲਾ ਗਲਤ ਹੈ ਤੇ ਫਿਰ ਉਸ ਨੂੰ ਉਹ ਤਰਕ ਨਾਲ, ਵਿਚਾਰ ਨਾਲ, ਬਾਣੀ ਦੀ ਸੇਧ ਵਿੱਚ ਸਮਝਾਉਣ ਦਾ ਯਤਨ ਕਰੇ ਕਿ ਉਹਦੀ ਗਲਤੀ ਨਹੀਂ ਹੈ, ਤੇ ਜੇ ਹੈ ਤੇ ਸਵੀਕਾਰ ਕਰ ਲਈ ਜਾਏ। ਇਹ ਸਾਨੂੰ ਹੋਣਾ ਚਾਹੀਦਾ। ਸਤਸੰਗ ਦਾ ਸਾਨੂੰ ਲਾਭ ਹੋਵੇ। ਸਤਸੰਗਤ ਵਿੱਚ ਆ ਕੇ ਤੇ ਅਸੀਂ ਕੁਸੰਗ ਵਾਲੇ ਕਰਮ ਹੀ ਕਰੀਏ। ਜਿੱਥੇ ਗੁਰਬਾਣੀ ਵਿੱਚ ਸਤਸੰਗਤ ਕਰਨ ਦੀ ਬਹੁਤ ਮਹਾਨਤਾ ਦੱਸੀ ਵੀ ਸੰਗਤ ਹਰ ਪ੍ਰਭ ਵਸੈ ਜੀਉ, ਕਿ ਸੰਗਤ 'ਚ ਪਰਮਾਤਮਾ ਆ ਕੇ ਵਸਦਾ ਹੈ। ਉਹ ਕਿਸੇ ਨੇ ਨਾ ਕਿਸੇ ਪ੍ਰਚਾਰਕ ਨੂੰ ਸਵਾਲ ਕੀਤਾ ਕਿ ਜੀ ਇੱਕ ਪਾਸੇ ਤੁਸੀਂ ਕਹਿੰਦੇ ਜੀ ਪਰਮਾਤਮਾ ਹਰ ਜਗ੍ਹਾ ਵਸਦਾ ਹੈ, ਫਿਰ ਕਹਿੰਦੇ ਸਤਸੰਗ 'ਚ ਜਾਓ, ਸਤਸੰਗ 'ਚ ਪਰਮਾਤਮਾ ਵਸਦਾ ਹੈ, ਇਹ ਦੋਏ ਗੱਲਾਂ ਕਿਵੇਂ? ਤੇ ਉਸ ਪ੍ਰਚਾਰਕ ਨੇ ਬੜਾ ਸੋਹਣਾ ਜਵਾਬ, ਉਹਨੇ ਕਿਹਾ ਕਿ ਪਾਣੀ ਤੇ ਸਾਰੀ ਜ਼ਮੀਨ ਵਿੱਚ ਹੈ, ਪਰ ਤੁਸੀਂ ਪਿਆਸ ਲੱਗਦੀ ਤੇ ਜ਼ਮੀਨ ਤੇ ਨਹੀਂ ਚੱਟਦੇ ਪਿਆਸ ਬੁਝਾਉਣ ਲਈ। ਜਿੱਥੇ ਨਲਕਾ ਲੱਗਾ ਉੱਥੇ ਜਾਂਦੇ ਹੋ, ਜਿੱਥੇ ਚਸ਼ਮਾ ਖੂਹ ਹੈ, ਜਿੱਥੇ ਪਾਣੀ ਕੱਢਿਆ ਗਿਆ ਉੱਥੇ ਜਾਂਦੇ ਹੋ, ਉੱਥੋਂ ਜਾ ਕੇ ਪਿਆਸ ਬੁਝਦੀ ਹੈ। ਤੇ ਸਤਸੰਗਤ ਉਹ ਹੈ ਜਿੱਥੇ ਇਹ ਨਾਮ ਦਾ ਨਲਕਾ ਲੱਗਾ ਹੁੰਦਾ ਹੈ, ਜਿੱਥੇ ਨਾਮ ਦੀ ਖੋਜ ਹੁੰਦੀ ਹੈ, ਨਾਮ ਦੇ ਚਸ਼ਮੇ ਝਰਨੇ ਚੱਲਦੇ ਨੇ। ਇਸ ਲਈ ਸਤਸੰਗਾਂ 'ਚ ਪਰਮਾਤਮਾ ਤਾਂ ਹਰ ਜਗ੍ਹਾ ਮੌਜੂਦ ਹੈ, ਪਰ ਸਮਝ ਸਤਸੰਗ ਵਿੱਚ ਆ ਕੇ ਆਉਂਦੀ ਹੈ। ਤਾਂ ਅਸੀਂ ਕੁਸੰਗ ਤੋਂ ਬਚੀਏ ਤੇ ਸਤਸੰਗਤ ਕਰੀਏ, ਇਹਦੇ ਨਾਲ ਸਾਡਾ ਜੀਵਨ ਸੁਚੱਜਾ ਹੋ ਜਾਵੇਗਾ। ਇਸ ਪਾਸੇ ਜ਼ਿਆਦਾ ਵਿਸਤਾਰ ਸਹਿਤ ਸੰਗਤ ਦਾ ਵਿਸ਼ਾ ਅਸੀਂ ਨਿਭਾਇਆ ਸੀ ਪਿੱਛੇ ਵੀਡੀਓਜ਼ ਦੇ ਵਿੱਚ, ਤਾਂ ਜੋ ਸੰਗਤ ਦੀ ਮਹਾਨਤਾ ਸਮਝਣਾ ਚਾਹੁੰਦੇ ਨੇ, ਉਹ ਵੀਡੀਓ ਕੱਢ ਕੇ ਸੁਣ ਸਕਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।